ਦੁਨੀਆ ਹੈ ਖੇਡ ਤਮਾਸ਼ਾ, ਸਦਾ ਨਹੀਂ ਰਹਿਣਾ ਵਾਸਾ, ਤੁਰ ਪੇ ਸਭ ਵਾਰੋ ਵਾਰੀ, ਆਪਣੀ ਵੀ ਰੱਖ ਤਿਆਰੀ, ਤੇਰੇ ਦਿਲ ਨੂੰ ਅਰਾਮ ਕਿਵੇਂ ਆਵੇ ਜੀ, ਕਰ ਲੈ ਖ਼ਿਆਲ ਕੋਈ ਤਾਂ, ਮੱਛੀ ਵਾਂਗਰਾਂ ਕਿਉਂ ਜਾਨ ਤੜਫਾਵੇਂ ਜੀ, ਕਰ ਲੈ। ਕਰਨਾ ਤੂੰ ਹੇਰਾ ਫੇਰੀ, ਲੰਮੀ ਹੈ ਵਾਟ ਬਥੇਰੀ, ਮੁੜਕੇ ਨਹੀਂ ਹੋਣੇ ਮੇਲੇ, ਸਾਗ਼ਰ ਜਾਂ ਬੇੜੇ ਠੇਲੇ, ਦਿਲ਼ ਤੇਰੇ ਚੋਂ ਆਵਾਜ਼ ਕੈਸੀ ਆਵੇ ਜੀ, ਸੱਜਣਾਂ ਦਾ ਦਰ ਛੱਡ ਕੇ ਵੇਖੋ, ਮੰਗਤਾ ਮੰਗਣ ਕਿੱਥੇ ਜਾਵੇ ਜੀ, ਸੱਜਣਾਂ ਦਾ। ਵੇਖੀਂ ਕੀ ਦਿਲ 'ਤੇ ਬਣੀਆਂ, ਅੱਖਾਂ ਬਣ ਵਰੀਆਂ ਕਣੀਆਂ, ਯਾਦਾਂ ਦਾ ਡੋਬੂ ਪਾਣੀ, ਜਾਪੇ ਸਭ ਖ਼ਤਮ ਕਹਾਣੀ, ਝੂਠੀ ਆਸ ਬਿੰਦ ਬਿੰਦ ਪਿੱਛੋਂ ਲਾਵੇ ਜੀ, ਕਰ ਲੈ ਖ਼ਿਆਲ ਕੋਈ ਤਾਂ, ਮੱਛੀ ਵਾਂਗਰਾਂ ਕਿਉਂ ਜਾਨ ਤੜਫਾਵੇਂ ਜੀ, ਕਰ ਲੈ। ਤੱਕਾਂ ਮੈਂ ਰਸਤੇ ਤੇਰੇ, ਬੋਲੇ ਜਦ ਕਾਂ ਬਨੇਰੇ, ਧਰਤੀ 'ਤੇ ਮਾਰਾਂ ਲੀਕਾਂ, ਕਰਦੇ ਹਾਂ ਰੋਜ਼ ਉਡੀਕਾਂ, ਪਰ ਤੇਰੇ ਦਿਲ ਰਹਿਮ ਨਾ ਉਹ ਪਾਵੇ ਜੀ, ਸੱਜਣਾਂ ਦਾ ਦਰ ਛੱਡ ਕੇ ਵੇਖੋ, ਮੰਗਤਾ ਮੰਗਣ ਕਿੱਥੇ ਜਾਵੇ ਜੀ, ਸੱਜਣਾਂ ਦਾ। ਕਰ ਲਈ ਤੂੰ ਪ੍ਰੇਮ ਕਮਾਈ, ਮਿਹਨਤ ਤੇ ਹੱਕ ਜਮਾਈ, ਦਿਲ ਤੋਂ ਸ਼ੁਕਰਾਨੇ ਕਰਨੇ, ਊਣੇ ਸਭ ਵੇਖੀਂ ਭਰਨੇ, ਤੈਥੋਂ ਪਿਆਰ ਦੀ ਉਮੀਦ ਕੋਈ ਲਾਵੇ ਜੀ, ਕਰ ਲੈ ਖ਼ਿਆਲ ਕੋਈ ਤਾਂ, ਮੱਛੀ ਵਾਂਗਰਾਂ ਕਿਉਂ ਜਾਨ ਤੜਫਾਵੇਂ ਜੀ, ਕਰ ਲੈ। ਹੋਰ ਸਭ ਛੱਡ ਵਸੀਲੇ, ਬੋਲੀਂ ਦੋ ਬੋਲ ਰਸੀਲੇ, ਸਾਹਾਂ ਦਾ ਇੰਤਕਾਲ ਹੈ, ਲਾਉਣਾ ਮੈਂ ਤੇਰੇ ਨਾਲ ਹੈ, ਮਨ ਪ੍ਰੀਤ ਨਾ ਤੂੰ ਫੇਰ ਪਛਤਾਵੇਂ ਜੀ, ਸੱਜਣਾਂ ਦਾ ਦਰ ਛੱਡ ਕੇ ਵੇਖੋ, ਮੰਗਤਾ ਮੰਗਣ ਕਿੱਥੇ ਜਾਵੇ ਜੀ, ਸੱਜਣਾਂ ਦਾ।